ਇਹ ਬਿਲਕੁਲ ਆਪਣੇ ਅਸਲੀ ਧਰਮ ਗੁਰੂ ਰਾਮ ਰਹੀਮ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਨੇ। ਜਿਸ ਤਰ੍ਹਾਂ ਉਸਨੇ ਅਕਾਲ ਤਖਤ ਸਾਹਿਬ ਨੂੰ ਦੋ ਹਜ਼ਾਰ ਪੰਦਰਾਂ ਚ ਵੰਗਾਰਿਆ ਸੀ, ਹੁਣ ਉਹਦੇ ਜਿਹੜੇ ਡੇਰਾ ਪ੍ਰੇਮੀ ਰਾਜਨੀਤਿਕ ਲੀਡਰਸ਼ਿਪ ਇਹ ਚੇਲੇ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਦਸਾਂ ਸਾਲਾਂ ਬਾਅਦ ਠੀਕ ਆਪਣੇ ਧਰਮੀ ਗੁਰੂ ਵਾਂਗ ਅਕਾਲ ਤਖਤ ਸਾਹਿਬ ਨੂੰ ਵੰਗਾਰ ਰਹੇ ਨੇ। ਔਰ ਇਹ ਦੋ ਹਜ਼ਾਰ ਪੰਦਰਾਂ ਦੀ ਵੰਗਾਰ ਵੀ ਸਿੱਖਾਂ ਨੇ ਕਬੂਲੀ ਸੀ, ਦੋ ਹਜ਼ਾਰ ਪੱਚੀ ਦੀ ਵੰਗਾਰ ਵੀ ਅਸੀਂ ਕਬੂਲ ਕਰਦੇ ਹਾਂ ਔਰ ਇਸ ਲੀਡਰਸ਼ਿਪ ਨੂੰ ਹੁਕਮਨਾਮੇ ਦੇ ਮੁਤਾਬਕ ਘਰ ਦੇ ਵਿੱਚ ਬਿਠਾਵਾਂਗੇ।
ਦੋ ਤਰੀਕ ਦਾ ਜੋ ਹੁਕਮਨਾਮਾ ਫਸੀਲ ਤੋਂ ਹੋਇਆ ਸੀ, ਉਹ ਲਾਗੂ ਪੂਰੀ ਤਰ੍ਹਾਂ ਨਹੀਂ ਹਲੇ ਹੋ ਪਾ ਰਿਹਾ। ਉਹਦੇ ਵਿੱਚ ਕੁਝ ਧਿਰਾਂ ਜਿਹੜੀਆਂ ਆਬਸਟਰਕਟ ਕਰ ਰਹੀਆਂ ਤੇ ਉਹਨੂੰ ਉਹਦੇ ਵਾਸਤੇ ਅਸੀਂ ਅਰਦਾਸ ਕਰਨ ਆਏ ਸੀਗੇ, ਜਥੇਦਾਰ ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਸੀਗੇ ਕਿ ਵੀ ਇਹ ਮਸਲਾ ਜਿਹੜਾ ਹੈਗਾ ਸਾਡੀਆਂ ਸੰਸਥਾਵਾਂ ਦੀ ਆਨ ਬਾਣ ਦਾ ਹੈਗਾ, ਰਹਿਤ ਦਾ ਹੈਗਾ। ਇਹ ਮਸਲਾ ਕੱਲਾ ਇੰਨਾ ਨਹੀਂਗਾ ਕਿ ਵੀ ਇੱਕ ਕਿਸੇ ਇੱਕ ਪੋਲੀਟੀਕਲ ਪਾਰਟੀ ਦਾ ਜਾਂ ਕੁਛ ਹੈ, ਇਹ ਸਮੁੱਚੇ ਪੰਥਕ ਮਸਲਾ ਹੈਗਾ ਤੇ ਮੀਰੀ ਪੀਰੀ ਦਾ ਤਖਤ ਹੈਗਾ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਤੇ ਜੇ ਇੱਥੋਂ ਕੋਈ ਵੀ ਚੀਜ਼ ਐਲਾਨ ਹੁੰਦੀ ਆ ਉਹ ਇਨ ਬਿਨ ਲਾਗੂ ਹੋਣੀ ਚਾਹੀਦੀ ਆ ਹੈ। ਇਹਦੇ ਨਾਲ ਹੀ ਇਹਦੀ ਮਰਿਆਦਾ ਕਾਇਮ ਰਹਿੰਦੀ ਆ, ਇਹਦੇ ਨਾਲ ਹੀ ਸਾਡੀ ਰਹਿਤ ਕਾਇਮ ਰਹਿੰਦੀ ਆ, ਇਹਦੇ ਨਾਲ ਹੀ ਪੰਥ ਕਾਇਮ ਰਹਿੰਦਾ। ਸੋ ਇਹ ਅਰਦਾਸ ਜੋਦੜੀ ਕਰਨ ਆਏ ਸੀ ਗੁਰੂ ਮਹਾਰਾਜ ਦੇ ਸਾਹਮਣੇ ਤੇ ਇੱਕ ਮੈਮੋਰੈਂਡਮ ਦਿੱਤਾ। ਬਾਕੀ ਬਾਈ ਹਰੇ ਤੁਹਾਨੂੰ ਦੱਸਦੇ ਆ ਕਿ ਕੀ ਡਿਟੇਲ ਸੀ।
ਦੋ ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗੁਰਮਤਾ ਹੁਕਮਨਾਮਾ ਸਮੁੱਚੀ ਕੌਮ ਦੇ ਨਾਂ ਤੇ, ਔਰ ਖਾਸ ਤੌਰ ਤੇ ਉਸ ਹੁਕਮਨਾਮੇ ਦੇ ਵਿੱਚ ਇੱਕ ਪੰਥ ਦੋਖੀ ਜਮਾਤ ਦਾ ਜ਼ਿਕਰ ਸੀ ਜਿਨ੍ਹਾਂ ਨੂੰ ਬਕਾਇਦਾ ਆਦੇਸ਼ ਦਿੱਤੇ ਗਏ ਸੀ। ਕੌਮ ਲਈ ਇਹ ਹੁਕਮਨਾਮਾ ਸੀ ਕਿ ਉਹਨਾਂ ਨੇ ਇੱਕ ਇਨੀਸ਼ੀਏਟਿਵ ਲੈਂਦਿਆਂ ਜਿਸ ਤਰਾਸਦੀ ਤੋਂ, ਜਿਸ ਲੀਡਰਸ਼ਿਪ ਦੇ ਕ੍ਰਾਈਸਿਸ ਤੋਂ ਕੌਮ ਪਿਛਲੇ ਪੰਜਾਹ ਸਾਲਾਂ ਤੋਂ ਧੱਕੇ ਖਾ ਰਹੀ ਸੀ, ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਉਹ ਕੌਮੀ ਜਜ਼ਬਾਤਾਂ ਦੀ ਤਰਜਮਾਨੀ ਕਰਦਿਆਂ ਸਿੰਘ ਸਾਹਿਬ ਨੇ ਉਸ ਲੀਡਰਸ਼ਿਪ ਨੂੰ ਨਕਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਰਾਰ ਦਿੱਤਾ, ਅਯੋਗ ਕਰਾਰ ਦਿੱਤਾ। ਔਰ ਇੱਕ ਆਸ ਬੱਝੀ ਸੀ ਸਾਰੀ ਕੌਮ ਨੂੰ ਵੀ ਇਹ ਜਿਹੜੀ ਲੀਡਰਸ਼ਿਪ ਦਿੱਲੀ ਦੀ ਮਦਦ ਨਾਲ ਸਿੱਖਾਂ ਦੇ ਸਿਰ ਮੜ੍ਹੀ ਗਈ ਹੋਈ ਹੈ ਪਿਛਲੇ ਪੰਜਾਹ ਸਾਲਾਂ ਤੋਂ, ਉਹ ਹੁਣ ਸਾਡੇ ਉਹ ਜੂਲਾ ਜਿਹੜਾ ਆ ਕੌਮ ਦੇ ਗਲੋਂ ਉਤਰ ਜਾਏਗਾ। ਪਰ ਉਸ ਤੋਂ ਬਾਅਦ ਵੀ ਉਹ ਲੀਡਰਸ਼ਿਪ ਜਿਹਨੂੰ ਬਕਾਇਦਾ ਤਖਤ ਸਾਹਿਬ ਤੋਂ ਕੋਟ ਕਰਕੇ ਕਿਹਾ ਗਿਆ ਕਿ ਇਹ ਹੁਣ ਕਾਬਲ ਨਹੀਂ ਰਹੀ ਕਿ ਸਿੱਖਾਂ ਦੀ ਧਾਰਮਿਕ ਜਾਂ ਰਾਜਸੀ ਅਗਵਾਈ ਕਰ ਸਕੇ, ਉਹ ਫਿਰ ਤੋਂ ਆਪਣੀ ਲੀਡਰਸ਼ਿਪ ਨੂੰ ਸਥਾਪਿਤ ਕਰਨ ਲਈ ਨਾ ਕੇਵਲ ਹਰ ਤਰ੍ਹਾਂ ਦੀ ਚਲਾਕੀ ਤੇ ਕੌਮ ਨੂੰ ਵੰਗਾਰ ਰਹੀ ਹੈ, ਬਲਕਿ ਆਪਣੀ ਉਸ ਕੋਸ਼ਿਸ਼ ਦੇ ਵਿੱਚ ਉਹਨਾਂ ਨੇ ਸਿੱਖਾਂ ਦੀਆਂ ਵੱਡੀਆਂ ਤਿੰਨ ਸੰਸਥਾਵਾਂ ਦੇ ਵਕਾਰ ਨੂੰ, ਪ੍ਰਭੂ ਸੱਤਾ ਨੂੰ, ਭਰੋਸੇਯੋਗਤਾ ਨੂੰ ਬੜੀ ਵੱਡੀ ਢਾਹ ਲਾਈ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਾ ਵੰਗਾਰਦਿਆਂ ਜਥੇਦਾਰਾਂ ਸਾਹਿਬਾਂ ਨੂੰ ਨਿੱਜੀ ਤੌਰ ਤੇ ਜਲੀਲ ਕਰਨ ਤੱਕ ਦੀ ਵੀ ਕੋਸ਼ਿਸ਼ ਕੀਤੀ। ਸੋ ਉਸ ਤੋਂ ਬਾਅਦ ਦੋ ਦਸੰਬਰ ਤੋਂ ਬਾਅਦ ਜਿਹੜਾ ਭੰਬਲ ਭੂਸਾ ਬਣ ਗਿਆ ਸੀ ਕਿ ਇਹ ਹੁਕਮਨਾਮਾ ਲਾਗੂ ਹੋਏਗਾ ਕਿ ਨਹੀਂ ਹੋਏਗਾ। ਦੇਖੋ, ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ, ਹਰ ਸਿੱਖ ਨੇ, ਖਾਸ ਤੌਰ ਤੇ ਉਹ ਨੌਜਵਾਨ ਪੀੜ੍ਹੀ ਜਿਨ੍ਹਾਂ ਦਾ ਜਨਮ ਹੀ ਦੋ ਹਜ਼ਾਰ ਸੰਨ ਤੋਂ ਬਾਅਦ ਹੋਇਆ, ਉਹਨਾਂ ਨੇ ਇੱਕ ਬੜਾ ਵੱਡਾ ਮਾਣ ਮਹਿਸੂਸ ਕੀਤਾ ਸੀ ਇਸ ਗੱਲ ਤੇ ਵੀ ਸਾਨੂੰ ਗੁਰੂ ਪਾਤਸ਼ਾਹ ਇੱਕ ਇਹੋ ਜਿਹਾ ਇੰਸਟੀਚਿਊਟ ਦੇ ਕੇ ਗਏ ਆ ਜਿੱਥੇ ਵੱਡੇ ਤੋਂ ਵੱਡੇ ਰਾਜਨੀਤਿਕ ਤੇ ਸ਼ਕਤੀਸ਼ਾਲੀ ਵਿਅਕਤੀ ਦੀ ਜਵਾਬਦੇਹੀ ਤੈਅ ਕੀਤੀ ਜਾ ਸਕੇ। ਔਰ ਗੈਰ ਸਿੱਖਾਂ ਨੇ ਵੀ ਸਿੱਖਾਂ ਨੂੰ ਇਸ ਗੱਲ ਲਈ ਵਧਾਈ ਦਿੱਤੀ ਸੀ ਬਹੁਤ ਸਾਰੇ ਰਾਜਨੀਤਿਕ ਆਗੂਆਂ ਨੇ ਵੀ ਟਵੀਟ ਕੀਤੇ ਸੀ ਵੀ ਮੁਬਾਰਕ ਹੈ ਸਿੱਖਾਂ ਨੂੰ, ਤੁਹਾਡੇ ਕੋਲ ਇੱਕ ਇਹੋ ਜਿਹਾ ਇੰਸਟੀਚਿਊਟ ਹੈ ਜਿੱਥੇ ਤੁਸੀਂ ਜਵਾਬਦੇਹੀ ਤੈਅ ਕਰ ਸਕਦੇ ਹੋ। ਉਹ ਜਿਹੜੀ ਭੱਲ ਸਿੱਖ ਕੌਮ ਦੀ ਪੂਰੀ ਦੁਨੀਆ ਦੇ ਵਿੱਚ ਬਣੀ ਸੀ, ਜਿਹਦੇ ਤੇ ਮਾਣ ਮਹਿਸੂਸ ਕੀਤਾ ਸੀ, ਇੱਕ ਵਾਰ ਫਿਰ ਉਹੀ ਪੰਜ ਦਹਾਕਿਆਂ ਤੋਂ ਦਿੱਲੀ ਦੀ ਥੋਪੀ ਲੀਡਰਸ਼ਿਪ ਨੇ ਉਸ ਭੱਲ ਦਾ ਜਿਹੜਾ ਬੇੜਾ ਗਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਭੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਨਹੀਂ ਚਾਹਾਂਗੇ ਕਿ ਇਤਿਹਾਸ 'ਚ ਇਸ ਤਰੀਕੇ ਨਾਲ ਦਰਜ ਹੋਵੇ ਕਿ ਅੱਜ ਦੇ ਨਵੇਂ ਮਸੰਦਾਂ ਨੇ ਜਿਹੜੀ ਵੰਗਾਰ ਕੌਮ ਨੂੰ ਪਾਈ ਸੀ, ਉਹਦਾ ਜਵਾਬ ਕੌਮ ਦੀ ਨੌਜਵਾਨੀ ਨੇ ਦਿੱਤਾ ਹੀ ਨਹੀਂ। ਸੋ ਇਹ ਜਿਹੜੀ ਵੰਗਾਰ ਪਾਈ ਹੈ, ਅਸੀਂ ਇਹਨੂੰ ਕਬੂਲ ਕਰਦੇ ਹਾਂ ਔਰ ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਨ ਲਈ ਔਰ ਕਰਵਾਉਣ ਲਈ ਅਸੀਂ ਗੁਰੂ ਪਾਤਸ਼ਾਹ ਕੋਲੋਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੋਂ ਬਲ ਦੀ ਅਰਦਾਸ ਕਰਨ ਲਈ ਆਏ ਕਿ ਸਾਨੂੰ ਬਲ ਬਖਸ਼ੋ ਕਿ ਇਸ ਹੁਕਮਨਾਮੇ ਨੂੰ ਇਤਿਹਾਸ 'ਚ ਇਸ ਤਰੀਕੇ ਨਾਲ ਨਾ ਦਰਜ ਹੋਵੇ ਕਿ ਇਹ ਲਾਗੂ ਹੀ ਨਹੀਂ ਹੋ ਸਕਿਆ ਔਰ ਇੱਕ ਦੁੱਕੀ ਦੀ ਲੀਡਰਸ਼ਿਪ ਨੇ ਉਹ ਲਾਗੂ ਹੋਣ ਨਹੀਂ ਦਿੱਤਾ। ਸੋ ਜਿਹੜਾ ਭੰਬਲ ਭੂਸਾ ਦੋ ਦਸੰਬਰ ਤੋਂ ਬਾਅਦ ਬਣਿਆ ਸੀ, ਗਿਆਨੀ ਰਘਬੀਰ ਸਿੰਘ ਹੁਣਾਂ ਨੇ ਕੱਲ ਜਿਹੜੀ ਹੈ ਉਹਦੇ ਤੇ ਸਪਸ਼ਟਤਾ ਦਿਖਾਈ ਹੈ। ਇੰਗਲੈਂਡ ਜਾਣ ਤੋਂ ਪਹਿਲਾਂ ਉਹਨਾਂ ਨੇ ਵੀ ਇਹਦੇ ਤੇ ਇੱਕ ਭੰਬਲ ਭੂਸਾ ਕ੍ਰੀਏਟ ਕਰ ਦਿੱਤਾ ਸੀ। ਸੋ ਹੁਣ ਜੇ ਸਪਸ਼ਟਤਾ ਦਿਖਾਤੀ ਹੈ ਸਿੰਘ ਸਾਹਿਬ ਨੇ, ਹੁਣ ਅਸੀਂ ਸਾਰੇ ਪੰਥ ਨੂੰ ਅਪੀਲ ਕਰਦੇ ਹਾਂ ਕਿ ਇਹਨੂੰ ਇਨ ਬਿਨ ਜਿਹੜਾ ਲਾਗੂ ਕਰਾਈਏ ਔਰ ਇਤਿਹਾਸ 'ਚ ਦਰਜ ਕਰਾਈਏ। ਔਰ ਇਹੀ ਇੱਕ ਰਸਤਾ ਹੈ, ਇਹ ਪੰਜ ਦਹਾਕਿਆਂ ਤੋਂ ਦਿੱਲੀ ਵੱਲੋਂ ਸਾਡੇ ਤੇ ਥੋਪੀ ਲੀਡਰਸ਼ਿਪ ਨੂੰ ਲਾਹ ਕੇ ਨਵਾਂ ਅਕਾਲੀ ਦਲ, ਨਵੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੀਡਰਸ਼ਿਪ ਦੀ ਜਿਹੜੀ ਪੁਨਰ ਸੁਰਜੀਤੀ ਹੈ, ਉਹ ਇਸ ਹੁਕਮਨਾਮੇ ਨੂੰ ਲਾਗੂ ਹੋਣ ਤੋਂ ਬਾਅਦ ਨਿਕਲੇਗੀ। ਸੋ ਇਹਨੂੰ ਅਸੀਂ ਇੰਨਾ ਹਲਕੇ 'ਚ ਨਾ ਲਈਏ ਕਿ ਇਹ ਕੋਈ ਸਧਾਰਨ ਹੁਕਮਨਾਮਾ ਨਹੀਂ। ਇਹਦੇ ਤੇ ਸਿੱਖਾਂ ਦੀ ਅਗਲੀ ਧਾਰਮਿਕ ਲੀਡਰਸ਼ਿਪ, ਸਿਆਸੀ ਲੀਡਰਸ਼ਿਪ ਦਾ, ਰਾਜਨੀਤਿਕ ਧਾਰਮਿਕ ਲੀਡਰਸ਼ਿਪ ਦਾ ਭਵਿੱਖ ਤੈਅ ਹੋਣਾ। ਸੋ ਇਹਦੇ ਲਈ ਅਸੀਂ ਅਪੀਲ ਕਰਨ ਆਏ ਹਾਂ ਔਰ ਸਿੰਘ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਿਨ੍ਹਾਂ ਨੇ ਵੰਗਾਰ ਸਿੱਖ ਕੌਮ ਨੂੰ, ਅਕਾਲ ਤਖਤ ਨੂੰ ਪਾਈ ਹੈ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਰਘੂਜੀਤ ਸਿੰਘ ਵਰਕ, ਸੁਖਬੀਰ ਸਿੰਘ ਬਾਦਲ, ਮਹੇਸ਼ਿੰਦਰ ਸਿੰਘ ਗਰੇਵਾਲ, ਦਲਜੀਤ ਸਿੰਘ ਚੀਮਾ ਤੇ ਕੁਲਵੰਤ ਸਿੰਘ ਮੰਨਣ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਚੈਲੰਜ ਕਰਦੇ ਆ ਕਹਿਤਾ ਕਿ ਤੁਹਾਡਾ ਅਧਿਕਾਰ ਖੇਤਰ ਜਿਹੜਾ ਹੈ ਉਹ ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰੇ ਤੱਕ ਸੀਮਤ ਹੈ, ਜਿਹਦਾ ਜਿਹਦਾ ਕਨਫੈਸ਼ਨ ਜਿਹੜੀ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਵੀ ਕੀਤੀ ਹੈ। ਸੋ ਮੈਨੂੰ ਲੱਗਦਾ ਕਿ ਇਹ ਬਿਲਕੁਲ ਆਪਣੇ ਅਸਲੀ ਧਰਮ ਗੁਰੂ ਰਾਮ ਰਹੀਮ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਨੇ। ਜਿਸ ਤਰ੍ਹਾਂ ਉਸਨੇ ਅਕਾਲ ਤਖਤ ਸਾਹਿਬ ਨੂੰ ਦੋ ਹਜ਼ਾਰ ਪੰਦਰਾਂ ਚ ਵੰਗਾਰਿਆ ਸੀ, ਹੁਣ ਉਹਦੇ ਜਿਹੜੇ ਡੇਰਾ ਪ੍ਰੇਮੀ ਰਾਜਨੀਤਿਕ ਲੀਡਰਸ਼ਿਪ ਇਹ ਚੇਲੇ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਦਸਾਂ ਸਾਲਾਂ ਬਾਅਦ ਠੀਕ ਆਪਣੇ ਧਰਮੀ ਗੁਰੂ ਵਾਂਗ ਅਕਾਲ ਤਖਤ ਸਾਹਿਬ ਨੂੰ ਵੰਗਾਰ ਰਹੇ ਨੇ। ਔਰ ਇਹ ਦੋ ਹਜ਼ਾਰ ਪੰਦਰਾਂ ਦੀ ਵੰਗਾਰ ਵੀ ਸਿੱਖਾਂ ਨੇ ਕਬੂਲੀ ਸੀ, ਦੋ ਹਜ਼ਾਰ ਪੱਚੀ ਦੀ ਵੰਗਾਰ ਵੀ ਅਸੀਂ ਕਬੂਲ ਕਰਦੇ ਹਾਂ ਔਰ ਇਸ ਲੀਡਰਸ਼ਿਪ ਨੂੰ ਹੁਕਮਨਾਮੇ ਦੇ ਮੁਤਾਬਕ ਘਰ ਦੇ ਵਿੱਚ ਬਿਠਾਵਾਂਗੇ। ਵਿਸ਼ੇਸ਼ ਤੌਰ ਤੇ ਜਿਹੜਾ ਇਹ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ, ਦਰਬਾਰੇ ਖਾਲਸਾ, ਮਿਸਲ ਸਤਲੁਜ, Alliance of Sikh Organisation, International Sikh Federation ਤੇ ਹੋਰ ਜਥੇਬੰਦੀਆਂ ਸੀ। ਔਰ ਵਿਸ਼ੇਸ਼ ਤੌਰ ਤੇ ਸਾਡੇ ਨਾਲ ਅੱਜ ਸਾਡੀ ਹੌਸਲਾ ਅਫਜ਼ਾਈ ਲਈ, ਸਾਨੂੰ ਮਾਰਗਦਰਸ਼ਨ ਕਰਨ ਲਈ ਸਰਦਾਰ ਬੇਅੰਤ ਸਿੰਘ ਜੀ, ਜਿਹੜੇ ਕਿ ਕੌਮੀ ਜਰਨੈਲ ਜਨਰਲ ਸੁਬੇਗ ਸਿੰਘ ਜੀ ਦੇ ਭਰਾਤਾ ਨੇ, ਔਰ ਸਰਦਾਰ ਹਰਦੀਪ ਸਿੰਘ ਜੀ ਡਿਬਡਬਾ ਸਾਹਿਬ, ਜਿਨ੍ਹਾਂ ਨੇ ਕੱਲ ਇੱਥੇ ਮੋਰਚਾ ਲਾਉਣ ਦਾ ਵੀ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਅਸੀਂ ਸਮਝਦੇ ਹਾਂ ਕਿ ਉਸ ਦਬਾਅ ਦੇ ਵਿੱਚ ਆ ਕੇ ਜਿਹੜੀ ਇਸ ਹੁਕਮਨਾਮੇ ਦੇ ਪ੍ਰਤੀ ਸਪਸ਼ਟਤਾ ਆਈ ਹੈ, ਉਹ ਵੀ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਇੱਥੇ ਹਾਜ਼ਰ ਹੋਏ ਨੇ। ਔਰ ਅਸੀਂ ਬਹੁਤ ਜਲਦ ਸਿੰਘ ਸਾਹਿਬ ਨੇ ਜਿੱਥੇ ਭਰਤੀ ਮੁਹਿੰਮ ਬਾਰੇ ਸਪਸ਼ਟਤਾ ਦਿਖਾਈ ਹੈ, ਉੱਥੇ ਅਸੀਂ ਚਾਹਾਂਗੇ ਕਿ ਜਿਨ੍ਹਾਂ ਪੰਥ ਦੋਖੀਆਂ ਤੇ ਕਾਰਵਾਈ ਕਰਨੀ ਹੈ, ਉਹਦੇ ਤੇ ਵੀ ਜਿਹੜੀ ਉਹਨਾਂ ਨੇ ਸੰਭਾਵੀ ਮੀਟਿੰਗ ਸਿੰਘ ਸਾਹਿਬਾਨਾਂ ਦੀ ਕਹੀ ਹੈ, ਉਹ ਕਾਰਵਾਈ ਉਸੇ ਮੀਟਿੰਗ ਦੇ ਵਿੱਚ ਇਹਨਾਂ ਨਵ ਮਸੰਦਾਂ ਦੇ ਖਿਲਾਫ ਕੀਤੀ ਜਾਵੇ।